ਰੋਣਾ ਤੇ ਲੋਕਾਂ ਵਾਂਸੇ ਵੋਟ ਪਾਣ ਦਿੱਤੀ ਲੋਕਾਂ ਜਿੱਤਾਂ ਦਿੱਤੀ ਅਕੁਦਾ ਹਾਂਜੀ ਚਲੋ ਇਹ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਰਕਾਰਯੋਗ ਸਾਡੇ ਪ੍ਰਧਾਨ ਸਾਹਿਬ ਸਰਦਾਰਤ ਕੁਬੀਰ ਸਿੰਘ ਦੀ ਬਾਜਲਦੀ ਨੇ ਜਿਹੜਾ ਵਿਸ਼ਵਾਸ ਕੀਤਾ ਸਾਡੇ ਤੇ ਜਿਹੜੀ ਜ਼ਿੰਮੇਵਾਰੀ ਸੋਪੀ ਹੈ ਉਹਨੂੰ ਅਸੀਂ ਤੰਦੇ ਹੀ ਨਾ ਨਿਭਾਵਾਂਗੇ ਔਰ ਬੜਾ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਗੇ ਲੋਕਾਂ ਨੂੰ ਵੀ ਵੋਟ ਪਾ ਕੇ ਉਹ ਵੀ ਆਪਣੇ ਹੀ ਜੜੇ ਸ਼੍ਰੋਮਣੀ ਕਾਲੀ ਦਲ ਤੋਂ ਖੜਦੇ ਸੀ ਮੈਂ ਲੋਕ ਨਹੀਂ ਕਹੂੰਗੀ ਕਿਉਂਕਿ ਸ਼੍ਰੋਮਣੀ ਕਾਲੀ ਦਲ ਦਾ ਸਾਰੇ ਜਿਹੜੇ ਵਰਕਰ ਸਾਡੀ ਫਲਵਾੜੀ ਹੈ ਤੇ ਇਸ ਕਰਕੇ ਬਹੁਤ ਹੀ ਅੱਛਾ ਲੱਗ ਰਿਹਾ ਬਹੁਤ ਹੀ ਅਲੱਗ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਨੇ ਪਹਿਲਾਂ ਵੀ ਨਾਮ ਕਮਾਇਆ ਸੀ ਪਾਕਿਸਤਾਨ ਦੇ ਵਿੱਚ ਹਾਂਜੀ ਅੱਜ ਫਿਰ ਜਿਹੜਾ ਹੈਗਾ ਫਿਰ ਨਾਮ ਇਹ ਸਾਰਾ ਤੁਹਾਡੇ ਸਾਰਿਆਂ ਦੇ ਭਰਾਵਾਂ ਦੇ ਸਹਿਯੋਗ ਦੇ ਨਾਲ ਅਸ਼ੀਰਵਾਦ ਦੇ ਨਾਲ ਹੀ ਇਹ ਚੀਜ਼ ਹੋਈ ਸੀ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੀ ਨਾਮ ਕਮਾਇਆ ਹੈ ਔਰ ਕਮਾਇਆ ਨਹੀਂ ਸਰ ਬਖਸ਼ਿਸ਼ ਕੀਤੀ ਹੋਈ ਹੈ ਤੁਹਾਡੇ ਵਰਗੇ ਭਰਾਵਾਂ ਨੇ ਕੀਤੀ ਹੈ ਤੇ ਸੱਚੇ ਪਾਤਸ਼ਾਹ ਨੇ ਕੀਤੀ ਹੈ ਥੈਂਕ ਯੂ ਸੋ ਮਚ कीर्ति जिंदर मुझे बहुत अच्छा लग रहा है इंडियन कॉन्स्टिट्यूशन ने अगर ये अधिकार दिया ये वेल करके मुझे बहुत अच्छा लग रहा है किस तरह के इंतजाम थे यहाँ काफ़ी अच्छा अरेंजमेंट किया गया प्रॉपर ऑर्गेनाइज किया गया प्रॉपर चेकिंग हो रही है प्रॉपर लाइन्स बनाई गई हैं और निशान लगाया गया सबके लिए उंगलियों पर तो अगर हम बात करें बुजुर्गों की तो यहाँ सिविल काफ़ी अच्छा अरेंजमेंट है उनके लिए व्हील चेयर लगाए गए हैं प्रॉपर लोग रखे गए हैं जो उनको लेके जा रहे हैं प्रॉपर रैंप पे सब इसलिए सही तो आज आप किसके तो साथ वोट डालने मैं अपने दादाजी के साथ वोट डालने आई हूँ इसलिए उनको भी कोई दिक्कत नहीं आई वोट डालने के लिए सब सही था तो जैसे आपने फर्स्ट वोट डाली है तो इलेक्शन कमीशन की तरफ से आपको कुछ दिया भी गया है तो आ, आज मेरी फर्स्ट क्योंकि मैं फर्स्ट टाइम वोटर हूँ इसलिए मुझे एक पेन दिया गया है और मुझे ये सर्टिफिकेट भी दिया गया है बिकॉज तो आप जो लोग अभी घर पे बैठे हुए हैं या जो सोचें कि एमपी इलेक्शन है हमारा कोई डायरेक्ट संबंध नहीं है वोट नहीं डालने चाहिए तो उन्हें आप क्या कहना चाहोगे ये लोकल लेवल पे वोट्स नहीं है एम सी के लिए वोट्स नहीं है पीएम के लिए हमारे वोट्स हैं हमें इंडियन कॉन्स्टिट्यूशन ने जो दिया है इसलिए हमें इसे प्रॉपर डालना चाहिए अधिकार जो हमें दिया है उसे अवेल करना चाहिए और सोचना चाहिए जो हमारे देश के लिए भला करेगा ऐसा नहीं कि कुछ भी जो ये पूरे नेशनल लेवल पर इसलिए जो हमारे पूरे देश के लिए अच्छा करे हित में हो वही डालें वोट ज़रूर डालें बहुत ही खुशी महसूस हो रही है पहली ट्वेंटी ट्वेंटी फोर की लोकतंत्रता के में हिस्सा मैंने लिया है सो so, मेरे पास शब्द नहीं अपनी खुशी बयान करने के लिए कि मेरी पहली वोट मेरे पापा को गई है और मैं बहुत ही प्राउड फील कर रही हूँ सो so, और तो जैसे पहले मामा ने भी पूरा नाम बनाया था की और और इस सब्जेक्ट में भी जो दुनिया था था तो कैसा लग रहा आज एज एम पी बट मेरे को दोनों पे बहुत ज़्यादा प्राउड है दे आर हम हम अपनी पूरी कोशिश कर रहे हैं उनको प्राउड करने के लिए बट दे आर मेकिंग अस प्राउड आज आपको कैसा महसूस हुआ जब यूथ भी आपके पास बहुत ही खुशी बहुत ही मान महसूस हुआ कि आज यूथ ने सही फैसला किया है ਇੱਕ ਸਹੀ ਕੈਂਡੀਡੇਟ ਚੁਣਾਏ ਇੱਕ ਉਹ ਕੈਂਡੀਡੇਟ ਚੁਣਾ ਜੋ ਉਹਨਕੇ ਫਿਊਚਰ ਕੋ ਔਰ ਪੰਜਾਬ ਕੋ ਇੱਕ ਅੱਛਾ ਫਿਊਚਰ ਔਰ ਇੱਕ ਬ੍ਰਾਈਟ ਫਿਊਚਰ ਦੇਗਾ ਮੈਮ ਬੋਟ ਪੌੜਾ ਤੇ ਆਇਓ ਕਿ ਸਰਕਾਰ ਨੇ ਬੜਾ ਉਪਰਾਲਾ ਕੀਤਾ ਜੀ ਇੱਥੇ ਕਿੰਨਾ ਦਿਲ ਤਦਦ ਲੱਗਦਾ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ ਜਿਵੇਂ ਕਿਹਾ ਗਿਆ ਸੀ ਕਿ ਡੀਸੀ ਸਾਹਿਬ ਨੇ ਇੱਥੇ ਛਬੀਲ ਦਾ ਇੰਤਜ਼ਾਮ ਕੀਤਾ ਜਾਂ ਮਤਲਬ ਉਹਨਾਂ ਵਾਸਤੇ ਜਿਹੜੇ ਹੈਂਡੀਕੈਪਡ ਹਨ ਉਹਨਾਂ ਵਾਸਤੇ ਵੀਲਚੇਅਰ ਦਾ ਇੰਤਜ਼ਾਮ ਕੀਤਾ ਇਹ ਸਾਰੇ ਅਸੀਂ ਦੇਖ ਰਿਹਾ ਕਿ ਇੱਥੇ ਪਾਏ ਗਏ ਆ ਤੇ ਸਾਨੂੰ ਬਹੁਤ ਅੱਛਾ ਲੱਗ ਰਿਹਾ ਸੀ ਲੋਕਤੰਤਰ ਵਿੱਚ ਹਿੱਸਾ ਪਾ ਰਹੇ ਤੇ ਜਿਵੇਂ ਗਰਮੀ ਬਹੁਤ ਹੈ ਲੋਕਾਂ ਦਾ ਉਤਸ਼ਾਹ ਕਿੰਦਾ ਦਾ ਹੈ ਲੋਕ ਵੈਸੇ ਦੇਖੋ ਸਵੇਰ 7 ਵਜੇ ਤੋਂ ਲੱਗੇ ਹੋਏ ਆ ਬਹੁਤ ਉਤਸ਼ਾਹ ਹੈ ਲੋਕਾਂ 'ਚ ਕਿਉਂਕਿ ਸਰਕਾਰ ਵ ਉਹਨਾਂ ਨੂੰ ਬਹੁਤ ਹੈ ਇਸ ਗੱਲ ਦਾ ਦੂਜੇ ਮੀਂਦਰਵਾਸੇ ਬਹੁਤ ਕੌਲੇ ਆਏ ਹਾਂ ਅੱਜ ਬਿਲਕੁਲ ਅੱਜ ਪਹਿਲੀ ਵਾਰ ਮੈਂ ਆਪਣੇ ਆਪ ਨੂੰ ਖੁਦ ਨੂੰ ਵੋਟ ਪਾਈ ਹੈ ਜੇ ਮੈਂ ਕਹਾਂ ਖੁਦ ਨੂੰ ਨਹੀਂ ਅਕਾਲੀ ਦਲ ਦੇ ਸਿਧਾਂਤ ਨੂੰ ਵੋਟ ਪਾਈ ਹੈ ਤੇ ਇਹਦੇ ਵਿੱਚ ਕੋਈ ਅਤਕਤ ਨਹੀਂ ਨਹੀਂ ਹੋਏਗੀ ਤੇ ਪਹਿਲੀ ਪਹਿਲਾਂ ਦੂਸਰਿਆਂ ਨੂੰ ਪਾਉਂਦੇ ਰਹੇ ਹਾਂ ਉਮੀਦਵਾਰ ਨੂੰ ਅਕਾਲੀ ਦਲ ਦੇ ਨੂੰ ਅੱਜ ਪਹਿਲੀ ਵਾਰੀ ਖੁਦ ਲਈ ਵੋਟ ਪਾ ਕੇ ਅੱਛਾ ਲੱਗ ਰਿਹਾ ਜਿਵੇਂ ਕਿ ਇੱਕ ਹਿਸਟਰੀ ਦੀ ਨਤੀਜਾ ਰਹੀ ਸੀ ਕਿ ਜਿਹਦੇ ਦੇਖਦਾ ਵੇ ਪਿਛਲੇ ਲੋਕ ਸਭਾ ਤੋਂ ਸੀ ਤੇ ਆਪਾਂ ਦੀ ਪਹਿਲੀ ਵਾਰੀ ਜ਼ਰੂਰ ਹੋਇਆ ਕਿ ਮੋਗਾ ਦੇ ਉਮੀਦਵਾਰ ਮੈਦਾਨ ਬਿਲਕੁਲ ਸਹੀ ਹੈ ਜੀ ਮੋਗਾ ਦਾ ਉਮੀਦਵਾਰ ਨਾ ਐਨ ਆਰ ਆਈ ਨਾ ਗ੍ਰੀਨ ਕਾਰਡ ਹੋਲਡਰ ਸਿਰਫ ਇੱਕੋ ਹੀ ਉਮੀਦਵਾਰ ਹੈ ਜਿਹੜਾ ਸ਼ੋਮਨੀ ਅਕਾਲੀ ਦਲ ਨੇ ਦਿੱਤਾ ਦਾਸ ਨੂੰ ਅਰਦਾਸ ਦਾ ਪਰਖਿਆ ਹੋਇਆ ਪਰਿਵਾਰ ਹੈ ਸਰਦਾਰ ਸੀਤਲ ਸਿੰਘ ਹੋਰਾਂ ਨੂੰ ਧਰਮਪੋਤ ਤੋਂ ਤੁਸੀਂ ਜਾਣਦੇ ਹੋ ਤਿੰਨ ਵਾਰ ਵਿਦਾਇਕ ਰਹੇ ਅਸੀਂ ਇੱਥੇ ਹੀ ਰਹਿਣਾ ਤੁਹਾਡੇ ਦੇ ਤੇ ਦੂਸਰੇ ਜਿਹੜੇ ਵੀ ਉਮੀਦਵਾਰ ਆ ਭਾਵੇਂ ਲੋਕਲ ਕਹਿ ਰਹੇ ਆ ਪਰ ਉਹ ਅਮਰੀਕਾ ਦੇ ਗ੍ਰੀਨ ਕਾਰਡ ਹੋਲਡਰ ਨੇ ਬਾਅਦ ਵਿੱਚ ਕਿਸੇ ਲੋਕ ਕਿਸੇ ਨੂੰ ਨਹੀਂ ਲੱਭਣਾ ਕਿੰਦਾ ਵੀ ਇੰਤਜ਼ਾਮਾਂ ਦੀ ਜੇ ਗੱਲ ਕਰੀਏ ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਗਏ ਤੇ ਬੜੇ ਬੜੇ ਕਿੰਦਾ ਲੱਗ ਰਿਹਾ ਪ੍ਰਸ਼ਾਸਨ ਦੇ ਵਿੱਚੋਂ ਮੈਨੂੰ ਲੱਗਦਾ ਕਿ ਤਨੇ ਕਿਤੇ ਕੁਝ ਥੋੜੀਆਂ-ਬਹੁਤੀਆਂ ਕਮੀਆਂ ਜ਼ਰੂਰ ਰਹੀਆਂ ਹੈਗੀਆਂ ਪਰ ਓਵ ਕਮੀਆਂ ਇਹ ਹੈ ਕਿ ਬਜ਼ੁਰਗਾਂ ਵਾਸਤੇ ਚੰਗਾ ਪ੍ਰਬੰਧ ਨਹੀਂ ਹੈ ਬੈਠਣ ਉੱਠਣ ਦਾ ਜਾਂ ਪੱਖੇ ਵਗੈਰਾ ਦਾ ਹਵਾ ਦਾ ਪ੍ਰਬੰਧ ਨਹੀਂ ਗਰਮੀ ਬਹੁਤ ਜ਼ਿਆਦਾ ਹੈ ਮੈਂ ਚਾਹੁੰਦਾ ਸੀ ਕਿ ਬਜ਼ੁਰਗਾਂ ਵਾਸਤੇ ਖਾਸ ਖਿਆਲ ਰੱਖਦੇ ਆਮ ਲੋਕਾਂ ਨੂੰ ਵੀ ਮਸਲਾ ਹੈ ਵੀ ਕੋਈ ਟੈਂਟ ਸਾਡੇ ਲੋਕ ਬੜੇ ਉਸਾ ਦੇ ਨਾਲ ਗਰਮੀ ਚ ਲਿਆ ਮੈਂ ਸਾਰੇ ਹੀ ਜਿਹੜੇ ਵੋਟਰ ਨੇ ਉਹਨਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਦੇਖੋ ਤੁਸੀਂ ਅੱਗੇ ਬਾਹਰਲੇ ਉਮੀਦਵਾਰਾਂ ਨੂੰ ਪਾ ਕੇ ਲੋਕ ਸਭਾ ਦੇ ਵਿੱਚ ਭੇਜਦੇ ਰਹੋ ਇਸ ਵਾਰ ਮੋਗੇ ਦੇ ਵਿਕਾਸ ਵਾਸਤੇ ਮੋਗੇ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਨੂੰ ਬਹਾਲ ਰੱਖਣ ਵਾਸਤੇ ਜਿਹੜੇ ਗੈਂਗਸਟਰ ਹੈ ਗੈਂਗਸਟਰਾਂ ਨੂੰ ਨੱਥ ਪਾਉਣ ਦੇ ਲਈ ਕਿਰਪਾ ਕਰਕੇ ਸ਼ੋਮਨੀ ਅਕਾਲੀ ਜੀ ਦਾ ਸਾਥ ਦਿਓ ਇੰਤਜ਼ਾਮ ਲੱਗੇ ਜੀ ਇੰਤਜ਼ਾਮ ਕਿੱਦਾਂ ਦੇ ਲੱਗੇ ਤੁਹਾਨੂੰ ਬਹੁਤ ਵਧੀਆ ਜੀ ਕੋਈ ਪ੍ਰੋਬਲਮ ਤਾਂ ਨਹੀਂ ਆਈ ਤੁਹਾਨੂੰ ਬੋਟ ਪਾਉਣ ਲੱਗਿਆ ਜੀ ਨਹੀਂ ਮੈਨੂੰ ਕੋਈ ਮੈਂ ਬਹੁਤ ਅੱਛਾ ਹੈ ਬਹੁਤ ਅੱਛਾ ਐਸੀ ਪ੍ਰੋਗਰਾਮ ਲੱਗੇ ਹੋਈ ਸੀ ਐਸੀ ਜੋ ਕੁਝ ਹੋਇਆ ਮੈਨੂੰ ਬਹੁਤ ਅੱਛਾ ਲੱਗਿਆ ਅੱਛਾ ਲੱਗਿਆ ਦਸਰਾ ਗਰਮੀ ਬਹੁਤ ਹੈਗੀ ਹੈ ਗਰਮੀ ਦੇ ਨੂੰ ਲੈ ਕੇ ਗਰਮੀ ਵਾਚਦਾ ਹੈ ਜਿੱਦਾਂ ਦੇ ਇੰਨੇ ਕੁ ਪਾਣੀ ਇਹ ਪਾਣੀ ਰੱਖੀ ਦਾ ਪਾਣੀ ਨਾਲ ਲੈ ਕੇ ਆਇਆ ਮੈਨੂੰ ਉਹ ਵੀ ਚਾਹੀਏ ਆ ਪਾਣੀ ਬਾਹਰ ਅੱਜ 1 ਜੂਨ VOTING ਸ਼ੁਰੂ ਹੋ ਗਈ ਹੈਗੀ ਹੈ ਲੋਕ ਕੰਟਰ ਦੇ ਨਾਮ ਤੇ ਵੀ ਤੁਸੀਂ ਪਹੁੰਚੋ ਬੂ ਕੇ ਪੇਟੋਂ ਰਾਸ਼ੀ ਆਪਰੇ ਦੁਆਰ ਜੀ ਅੱਜ ਇੱਕ ਦਿਨ ਦਾ ਮੁਬਾਰਕ ਦਿਨ ਹੈ ਜਿੱਦਾਂ ਸਾਰੇ ਆਪਣੇ ਉਡੀਕ ਕਰ ਰਹੇ ਸੀ VOTING ਦਾ ਰਾਈਟ ਐਕਸਰਸਾਈਜ਼ ਕਰਨ ਲੋਕ ਆ ਰਹੇ ਨੇ ਤੁਸੀਂ ਦੇਖ ਸਕਦੇ ਹੋ ਹਲੇ 7 ਵਜੇ ਪੋਲਿੰਗ ਸ਼ੁਰੂ ਹੋਈ ਹੈ ਮੋਕੈਂਡੀ ਹੋਇਆ ਤੇ ਲਾਈਨ ਲੱਗਣੀ ਸ਼ੁਰੂ ਹੋ ਗਈ ਹੈ ਲੋਕਾਂ ਨੂੰ ਹੈ ਕਿ ਠੰਡੇ ਠੰਡੇ ਮੌਸਮ ਵਿੱਚ ਕਰ ਲਈਏ ਤੇ ਆਈ ਹੋਪ ਕਿ ਵਧੀਆ ਹੋ ਕੇ ਨਿਭੜਣਗੇ ਹੈ ਵੋਟਰਾਂ ਇੰਤਜ਼ਾਮਾਂ ਦੀ ਜਗਰਗਿਰ ਇੰਤਜ਼ਾਮ ਦੇਖੋ ਕੂਲਰਸ ਲੱਗੇ ਨੇ ਟੈਂਟ ਲੱਗਾ ਹੈ ਥੋੜੀ ਬਹੁਤ ਅਸੀਂ ਡੈਕੋਰੇਸ਼ਨ ਕੀਤੀ ਹੈ ਲੋਕਾਂ ਦੀ ਸੈਲਫੀ ਸਟੈਂਡ ਹੋਰ ਜੋ ਉਹਨਾਂ ਨੂੰ ਲੁਭਾਉਣਾ ਲੱਗ ਸਕਦਾ ਹੈ ਬਾਹਰ ਵੱਡਾ ਗੇਟ ਲਾਇਆ ਹੈ ਤਾਂ ਕਿ ਜੋ ਕਿ ਚੰਗਾ ਲੱਗੇ ਉਹਨਾਂ ਲੱਗੇ ਇੱਕ ਫੈਸਟੀਵਲ ਹੈ ਫੈਸਟੀਵਲ ਵਾਲੀ ਫੀਲ ਆਵੇ ਬਹੁਤ ਪੋਲਿੰਗ ਕਦੋਂ ਸ਼ੁਰੂ ਹੋ ਗਿਆ ਜੀ ਸ਼ੁਰੂ ਹੋ ਗਿਆ ਜੀ ਪੋਲਿੰਗ ਦਾ ਕੰਮ ਕਾਫੀ ਬੋਟਾ ਇੱਥੇ ਪੈ ਵੀ ਚੁੱਕੀਆਂ ਨੇ ਤੇ ਲਾਈਨ ਲੱਗੀ ਵੀ ਹੈ ਤੇ ਧੜਾ ਧੜ ਵੋਟਾਂ ਪੈਣ ਡਾਕਟਰ ਸ਼ਮਸ਼ੇ ਸਿੰਘ ਬਟਾ ਜੋ ਅਹ ਦੱਸੋ ਅੱਜ ਵੋਟਾਂ ਦਾ ਦੇਣਾ ਹੈ ਔਰ ਗਰਮੀ ਵੀ ਬਹੁਤ ਹੈ ਕੀ ਕਹਿਣਾ ਚਾਹੋਗੇ ਪਹਿਲੀ ਗੱਲ ਤਾਂ ਓਨੀ ਗਰਮੀ ਅੱਜ ਹੈ ਨਹੀਂ ਕਿ ਪਰ ਫਿਰ ਵੀ ਆਪ ਦੀ ਵੋਟ ਦਾ ਮਤਨ ਜ਼ਰੂਰ ਕਰਨਾ ਚਾਹੀਦਾ ਹੈਗਾ। ਤੋਂ ਮੈਂ ਇਹੀ ਅਪੀਲ ਕਰੂੰਗਾ ਵੀ ਆਪ ਦੀ ਵੋਟ ਦਾ ਮਤਨ ਕਰਕੇ ਇੱਕ ਵਧੀਆ ਉਮੀਦਵਾਰ ਚੁਣੋ ਸਾਡੇ ਪੰਜਾਬ ਤੋਂ। ਉਹਨਾ ਬਣਾਇਆ ਜਾ ਸਕਦਾ। ਅਸੀਂ ਅੱਜ ਇਸ ਗਰਨਣਕਾਲ ਦੇ ਬਾਹਰ ਬੂਥ ਤੇ ਖੜੇ ਆਂ। ਕਿਸ ਤਰ੍ਹਾਂ ਦਾ ਉਤਸ਼ਾਹ ਹੈ ਵੋਟਰਾਂ ਦੇ ਵਿੱਚ? ਹਾਂ। ਵੋਟਰਾਂ ਦੇ ਵਿੱਚ ਉਤਸ਼ਾਹ ਉਸ ਤਰ੍ਹਾਂ ਦਾ ਨਹੀਂ ਹੈਗਾ। ਪਰ ਜੋ ਮੈਨੂੰ ਲੱਗਦਾ ਹੈਗਾ ਅੰਦਰ ਕਰਦੇ ਵੋਟ ਜਿਹੜੀ ਹੈਗੀ ਆਮ ਆਦਮੀ ਪਾਰਟੀ ਨੂੰ ਬਹੁਤ ਪੈ ਰਹੀ। ਤੋਂ ਇਸ ਵਾਰ ਜਿਸ ਤਰ੍ਹਾਂ ਭਗਵੰਤ ਮਾਨ ਜੀ ਨੇ ਵੀ ਕਿਹਾ 13 0 ਜਿਹੜਾ ਹੈਗਾ ਉਹ ਆਵਾਮਾਦਮੀ ਪਾਰਟੀ ਪੂਰਾ ਉਤਰੇਗੀ ਬਿਲਕੁਲ ਜਿਸ ਤਰ੍ਹਾਂ ਦੇ ਕੰਮ ਕੀਤੇ 13 ਹੀ ਹੋਣਾ ਚਾਹੀਦਾ ਲੋਕ ਖੁਸ਼ ਹੈ ਦੋ ਸਾਲ ਦੇ ਕੰਮਾਂ ਤੋਂ 5 ਸਾਲ ਦਾ ਚੋਣ ਮੈਨੀਫੈਸਟੋ ਹੈ ਜੇ ਕੁਝ ਕਰ ਹੈਗੇ ਹੈ ਕਿ ਪੂਰੇ ਹੋ ਜਾਣਗੇ ਠੀਕ ਹੈ ਜੀ ਸਾਡੀਆਂ ਹੀ ਸ਼ੁਭਕਾਮਨਾਵਾਂ ਤੁਹਾਡੇ ਨਾਲ ਹੈ ਬਹੁਤ ਬਹੁਤ ਮਿਹਰਬਾਨੀ ਥੈਂਕ ਯੂ ਸਵਾਗਤ ਹੈ ਤੁਹਾਡਾ ਹਾਂ ਜੀ ਮੈਡਮ ਅੱਜ ਵੋਟਾਂ ਪੈ ਰਹੀਆਂ ਹਨ ਔਰ ਤੁਹਾਡੀ ਪਾਰਟੀ ਦੇ ਚੋਣ ਨਿਸ਼ਾਨ ਤੇ ਵੀ ਬੜਾ ਜਿਹੜਾ ਹੈਗਾ ਉਤਸ਼ਾਹ ਹੈ ਕੀ ਕਹਿਣਾ ਚਾਹੋਗੇ ਬਦਲਾਵ ਦੇਖ ਚੁੱਕੇ ਹਨ ਉਹਨਾਂ ਨੂੰ ਪਤਾ ਹੈ ਕਿ ਕਾਂਗਰਸ ਇੱਕ ਐਸੀ ਪਾਰਟੀ ਹੈ ਜਿਹੜੀ ਹਰ ਵਰਗ ਦੇ ਨਾਲ ਹਰ ਧਰਮ ਦੇ ਨਾਲ ਖੜਦੀ ਹੈ ਔਰ ਜ਼ਰੂਰਤ ਹੈ ਕਿ ਹੁਣ ਆਪਾਂ ਜਾਗਰੂਕ ਹੋ ਜਾਈਏ ਆਨਵਰੇ ਸਮਾਂ ਜਿਹੜਾ ਹੈਗਾ ਆਪਣੇ ਮੁਲਕ ਦਾ ਆਪਾਂ ਚੰਗਾ ਲੈ ਕੇ ਆਈਏ ਤਾਂ ਹੀ ਹੋਊਗਾ ਜੇ VOTER ਆਪਣੀ ਵੋਟ ਸਹੀ ਇਸਤੇਮਾਲ ਕਰਨਗੇ ਸਹੀ ਜਗ੍ਹਾ ਤੇ ਪਾਵਾਂਗੇ ਕਾਂਗਰਸ ਨੂੰ ਪਾਵਾਂਗੇ ਤਾਂ ਅੱਜ ਤੁਸੀਂ ਆਪਣੀ ਵੋਟ ਦੀ ਜਿਹੜੀ ਹੈਗੀ ਇਸਤੇਮਾਲ ਕਰ ਲਿਆ ਜੀ ਬਿਲਕੁਲ ਜੀ ਮੈਂ ਵੋਟ ਪਾਇਆ ਹੀ ਹੈ ਔਰ ਕਾਂਗਰਸ ਨੂੰ ਪਾਈਏ ਅਮਰਜੀਤ ਕੋਰ ਸਾਹੂ ਜਿਹੜੇ ਮੋਗਾ ਦੇ ਕੈਂਡੀਡੇਟ ਹੈ ਬਹੁਤ ਮਾਣ ਹੁੰਦਾ ਜਦ ਐਮਪੀ ਆਪਣੇ ਮੋਗਾ ਦਾ ਹੋਵੇ ਸੁਧਾਰ ਤਾਂ ਹੀ ਹੋਊਗਾ ਜੇ ਮੋਗੇ ਦਾ ਐਮਪੀ ਹੋਊਗਾ ਬਾਕੀ ਸਾਰੇ ਕੈਂਡੀਡੇਟ ਬਾਹਰਲੇ ਆ ਜੇ ਆਪਣਾ ਮੋਗਾ ਹਲਕਾ ਚੰਦਾ ਹੈ ਕਿ ਮੋਗੇ ਦਾ ਵਿਕਾਸ ਹੋਵੇ ਤਾਂ ਅਮਰਜੀਤ ਕੋਰ ਸਾਹੂ ਕੇ ਨਮੋਟ ਪਾਓ ਜਿਸ ਤਰ੍ਹਾਂ ਡਿਪਟੀ ਕਮਿਸ਼ਨਰ ਮੋਗਾ ਵੱਲੋਂ ਵੀ ਅਪੀਲ ਕੀਤੀ ਗਈ ਹੈ ਵੀ ਵੱਧ ਵੱਧ ਵੋਟ ਦਾ ਇਸਤੇਮਾਲ ਕੀਤਾ ਜਾਵੇ ਕਿਉਂਕਿ ਮੋਗਾ ਜਿਹੜਾ ਹੈਗਾ ਪਰਸੈਂਟੇਜ ਦੇ ਵਿੱਚ ਕਾਫੀ ਪਿੱਛੇ ਸੀਗਾ ਜੋ ਤੋਂ ਘਰਾਂ ਚ ਸੁਣ ਰਹੇ ਉਹਨਾਂ ਨੂੰ ਕੀ ਅਪੀਲ ਕਰੋਗੇ ਜੀ ਬਿਲਕੁਲ ਜਿਹੜੇ ਘਰਾਂ ਚ ਬੈਠੇ ਮੈਂ ਉਹਨਾਂ ਨੂੰ ਇਹੀ ਅਪੀਲ करूंगी ਕਿ ਗਰਮੀ ਦਾ ਮੌਸਮ ਜ਼ਰੂਰ ਹੈਗਾ ਲੇਕਿਨ ਜ਼ਰੂਰਤ ਹੈ ਕਿ ਆਪਾਂ ਮੋਗੇ ਦੇ ਵਿੱਚ ਇੰਪਰੂਵਮੈਂਟ ਲੈ ਕੇ ਆਈਏ ਉਹ ਤਾਂ ਹੀ ਹੋਊਗੀ ਜਦੋਂ ਆਪਾਂ ਘਰੋਂ ਬਾਹਰ ਨਿਕਲ ਕੇ ਵੋਟ ਪਾ ਜਾਵਾਂਗੇ ਤੁਹਾਡੇ ਇੱਕ ਇੱਕ ਵੋਟ ਆਪਣੇ ਮੋਗੇ ਸ਼ਹਿਰ ਨੂੰ ਚੰਗਾ ਬਣਾਉਣ ਚ ਜ਼ਰੂਰ

ਕੁਣ ਤੁਸੀਂ ਫਾਸਟ ਐਂਡ ਯੂਜ਼ ਪੰਜਾਬ ਦੀ ਐਪ ਅਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ ਤਨਵਾਦ